ਸ਼੍ਰੋਮਣੀ akali dal ਵੱਲੋਂ 2022 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ 65 ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਹੈ ਅਤੇ ਹਲਕਾ ਵੈਸਟ ਤੋਂ ਕੈਬਨਿਟ ਮੰਤਰੀ bharat bhusan ashu ਦੇ ਸਾਹਮਣੇ ਸੀਨੀਅਰ ਅਕਾਲੀ ਆਗੂ ਮਹੇਸ਼ਇੰਦਰ ਸਿੰਘ ਗਰੇਵਾਲ ਨੂੰ ਉਤਾਰਿਆ ਗਿਆ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ maheshinder grewal ਨੇ party high command ਦਾ ਧੰਨਵਾਦ ਕੀਤਾ।
ਤੁਸੀਂ ਪਹਿਲੀ ਤਾਂ ਇਹ ਗੱਲ ਦੇਖੋ ਕਿ ਦੂਸਰੀਆਂ ਪਾਰਟੀਆਂ ਨੂੰ ਹਲੇ ਉਹਨਾਂ ਤੋਂ ਅੰਦਰੂਨੀ ਮਸਲੇ ਹੀ ਨਹੀਂ ਹੱਲ ਹੋ ਰਹੇ, ਤੇ ਸ਼੍ਰੋਮਣੀ akali dal ਦੀ ਤੁਸੀਂ ਸਿਸਟਮ ਦੇਖ ਲਓ, ਕਿੰਨੀ ਵਧੀਆ ਪਾਰਟੀ ਹੈ ਕਿ ਉਹਨਾਂ ਨੇ ਆਪਣੇ 97 ਵਿੱਚੋਂ 64 ਉਮੀਦਵਾਰ ਐਲਾਨ ਵੀ ਦਿੱਤੇ ਅੱਜ। ਇਹ ਗੱਲ ਇੱਕ ਸਪਸ਼ਟ ਕਰਦੀ ਹੈ ਕਿ ਪਾਰਟੀ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਬਹੁਤ ਹੀ ਸੁਚੇਤ ਰਾਜਨੀਤਿਕ ਨੇ, ਤੇ ਉਹ ਚੋਣ ਕਰਨ ਲੱਗੇ ਵੀ ਉਹਨਾਂ ਨੇ ਉਹ ਸਾਰੇ ਲੋਕ ਚੋਣ ਕੀਤੇ ਜਿਹੜੇ ਧਰਤੀ ਨਾਲ ਜੁੜੇ ਹੋਏ ਨੇ। ਤੇ ਮੈਂ ਸਮਝਦਾ, ਮੈਂ ਧੰਨਵਾਦੀ ਵੀ ਹਾਂ ਉਹਨਾਂ ਦਾ ਕਿ ਉਹਨਾਂ ਨੇ ਮੈਨੂੰ ਲੁਧਿਆਣਾ ਵੈਸਟ ਤੋਂ ਇਹ ਸੇਵਾ ਦਾ ਮੌਕਾ ਦਿੱਤਾ। ਮੈਨੂੰ ਯਾਦ ਹੈ ਕਿ 1997 ਵਿੱਚ ਮੈਨੂੰ 16 ਜਨਵਰੀ 1997 ਨੂੰ ਇਲੈਕਸ਼ਨ ਤੋਂ 19 ਦਿਨ ਪਹਿਲਾਂ ਟਿਕਟ ਮਿਲੀ ਸੀ, ਤੇ ਇਸ ਵਾਰੀ ਤਾਂ 3.75 ਮਹੀਨੇ ਆ, ਅਸੀਂ 19 ਦਿਨਾਂ 'ਚ ਸੀਟ ਲੋਕਾਂ ਦੇ ਪਿਆਰ ਨਾਲ ਜਿੱਤ ਲਈ ਸੀ। ਹੁਣ ਤਾਂ 4 ਮਹੀਨੇ ਬਹੁਤ ਵੱਡਾ ਸਮਾਂ ਹੈਗਾ। ਇਹਨਾਂ 4 ਮਹੀਨਿਆਂ ਵਿੱਚ ਜਿਹੜੀਆਂ ਕਾਂਗਰਸ ਦੀਆਂ ਜ਼ਿਆਦਤੀਆਂ, ਕਾਂਗਰਸ ਦੇ ਝੂਠੇ ਵਾਅਦੇ, ਕਾਂਗਰਸ ਨੇ ਜੋ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ the situation ਕੀਤੀ, ਜੋ ਅੱਜ ਇੱਥੇ ਗੈਂਗਸਟਰਾਂ ਦਾ ਰਾਜ ਹੋਇਆ, ਹਰ ਲੋਕ ਆਪਣੇ ਆਪ ਨੂੰ ਅਨਸੇਫ ਮਹਿਸੂਸ ਕਰਦੇ ਨੇ, ਉਹ ਸਾਰੀਆਂ ਗੱਲਾਂ ਲੋਕਾਂ ਤੱਕ ਲਿਜਾਵਾਂਗੇ, ਕਿਉਂਕਿ ਇਹ ਇੱਕ ਨਿਵੱਖਰਾ ਇਲਾਕਾ ਸਾਰੇ ਪੰਜਾਬ ਨਾਲੋਂ। ਦੇਖੋ, ਡਾਕਟਰ ਦਲਜੀਤ ਸਿੰਘ ਚੀਮਾ, ਜਥੇਦਾਰ ਤੋਤਾ ਸਿੰਘ ਜੀ, ਸਰ ਸੁਰਜੀਤ ਲੁਧਿਆਣੇ 'ਚੋਂ ਸਾਡੇ ਤਿੰਨ ਹੋਰ ਕੀਤੇ ਨੇ, ਸਰ ਰਣਜੀਤ ਸਿੰਘ ਢਿੱਲੋਂ ਲੁਧਿਆਣਾ ਈਸਟ ਤੋਂ, ਹਰੀਸ਼ ਰਾਏ ਟਾਂਡਾ ਆਤਮਨਗਰ ਤੋਂ ਤੇ ਲੁਧਿਆਣਾ ਸੈਂਟਰਲ ਤੋਂ ਸਰਦਾਰ ਪ੍ਰਿਤਪਾਲ ਸਿੰਘ।
ਲੁਧਿਆਣੇ ਜ਼ਿਲ੍ਹੇ ਦੇ।
ਤੇ ਉਦੋਂ ਬਿਨਾਂ ਵੀ ਹੋਰ ਸਾਰੇ ਪੰਜਾਬ ਦੇ ਕੀਤੇ ਨੇ, ਸੀਨੀਅਰ ਲੀਡਰਸ਼ਿਪ ਦੇ ਕਈ ਨਾਮ ਨੇ ਉਹਨਾਂ। ਦੇਖੋ, ਕੋਈ ਦੂਰੀਆਂ ਨਹੀਂ ਹੁੰਦੀਆਂ ਰਾਜਨੀਤੀ 'ਚ, ਟਿਕਟ ਮੰਗਣਾ ਹੱਕ ਹੈ ਤੇ ਜਿਹਨੂੰ ਪਾਰਟੀ ਜ਼ਿੰਮੇਵਾਰੀ ਸੰਭਾਲੇ ਉਹ ਪਾਰਟੀ ਉਹਦੇ ਨਾਲ ਇਕੱਠੇ ਹੋ ਕੇ ਚੱਲਦੀ ਹੈ। ਸਾਡੀ ਪਾਰਟੀ 'ਚ ਡਿਸਿਪਲਨ ਬਿਲਕੁਲ ਬਹੁਤ ਵਧੀਆ, ਹਰ ਬੰਦੇ ਨੂੰ ਵਿਸ਼ਵਾਸ ਆ ਆਪਣੇ ਪ੍ਰਧਾਨ 'ਤੇ।
SMZ Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ report.
For latest updates, like and follow our Facebook page SMZ News and don't forget to subscribe our YouTube channel and press the bell icon.